ਨਾ ਕੀ ਗੱਲ, ਹੈਂਗ ਹੀ ਹੋ ਗਈ ਐ? ਮੈਂ ਤੈਨੂੰ ਇੱਕ ਵਾਰ ਦੁਬਾਰਾ ਦੱਸ ਦਿੰਨੀ ਆ, ਮੈਂ ਅੱਜੂ ਤੋਂ ਤਲਾਕ ਲੈਣਾ ਹੈ ਤੇ ਇਹਦੇ ਵਿੱਚ ਹੈਲਪ ਮੇਰੀ ਤੂੰ ਕਰਵਾਣੀ ਹੈ।
ਨਾ ਇਦਾਂ ਦੀ ਕੀ ਗੱਲ ਹੋ ਗਈ ਜਿਹੜਾ ਤੂੰ ਅੱਜੂ ਤੋਂ ਤਲਾਕ ਲੈਣਾ ਹੈ? ਇੱਕ ਟਾਈਮ ਇਹੋ ਜਿਹਾ ਸੀ ਜਦੋਂ ਤੂੰ ਉਸ ਪਰਿਵਾਰ ਬਾਰੇ ਕੁਝ ਸੁਣ ਨਹੀਂ ਸਕਦੀ ਸੀ ਤੇ ਅੱਜ ਤੂੰ ਉਸੇ ਪਰਿਵਾਰ ਦੇ ਖਿਲਾਫ ਹੋ ਗਈ ਹੈ।
ਯਾਰ ਦੇਖ, ਜਿੰਨੀ ਦੇਰ ਤੱਕ ਉਹ ਪਰਿਵਾਰ ਮੇਰੇ ਨਾਲ ਸਹੀ ਚੱਲਾ ਗਿਆ, ਮੈਂ ਉਹਨਾਂ ਨਾਲ ਸਹੀ ਚੱਲਦੀ ਰਹੀ, ਪਰ ਜਦੋਂ ਹੁਣ ਅੱਜੂ ਨੇ ਹੀ ਮੈਨੂੰ ਧੋਖਾ ਦੇ ਦਿੱਤਾ, ਫਿਰ ਮੇਰਾ ਉੱਥੇ ਰਹਿਣ ਦਾ ਮਤਲਬ ਹੀ ਨਹੀਂ ਬਣਦਾ।
ਫਿਰ ਵੀ ਤੂੰ ਪਹਿਲਾਂ ਗੱਲ ਤਾਂ ਦੱਸ, ਇਦਾਂ ਦਾ ਹੋਇਆ ਕੀ ਏ ਜਿਹੜਾ ਤੂੰ ਅੱਜੂ ਨਾਲ ਤਲਾਕ ਲੈਣ ਨੂੰ ਫਿਰਦੀ ਪਈ ਏ?
ਯਾਰ ਬਸ ਕਰ, ਮੈਂ ਤਾਂ ਇੱਕੋ ਗੱਲ ਦੱਸ ਦੱਸ ਕੇ ਨਾ ਬੋਰ ਹੋ ਚੁੱਕੀ ਹਾਂ। ਤੂੰ ਬਸ ਸ਼ਾਰਟਕਟ ਦੇ ਵਿੱਚ ਇੰਨੀ ਗੱਲ ਸਮਝ ਲੈ ਕਿ ਜੇ ਮੈਂ ਅੱਜੂ ਤੋਂ ਤਲਾਕ ਨਾ ਨਾ ਲਿਆ ਤੇ ਮੇਰੀ ਧੀ ਦੀ ਲਾਈਫ ਖਰਾਬ ਹੋ ਜਾਣੀ ਹੈ। ਤੂੰ ਬਸ ਮੇਰਾ ਇੰਨਾ ਕੰਮ ਕਰਵਾ ਕਿ ਕਿਸੇ ਚੱਜ ਦੇ ਵਕੀਲ ਨੂੰ ਫੋਨ ਕਰ ਜਿਹੜਾ ਮੇਰਾ ਤਲਾਕ ਕਰਵਾ ਦੇਵੇ ਬਸ।
ਪਰ ਵਕੀਲ ਵੀ ਤਾਂ ਵਜ੍ਹਾ ਹੀ ਪੁੱਛੇਗਾ ਨਾ, ਜਿਹੜੀ ਤੈਨੂੰ ਮੈਂ ਵਜ੍ਹਾ ਪੁੱਛ ਰਹੀ ਹਾਂ।
ਯਾਰ ਤੇਰੇ ਤੋਂ ਕਾਹਦਾ ਲਕੋ, ਤੈਨੂੰ ਤਾਂ ਸਾਰਾ ਕੁਝ ਪਤਾ ਹੀ ਹੈ ਵੀ ਪਿਛਲੇ ਕੁਝ ਕੁ ਟਾਈਮ ਤੋਂ ਮੇਰਾ ਤੇ ਅੱਜੂ ਦਾ ਰਿਲੇਸ਼ਨ ਕਿੰਨਾ ਹੀ ਖਰਾਬ ਚੱਲਦਾ ਪਿਆ ਸੀ ਤੇ ਉਸ ਟਾਈਮ ਪੀਰੀਅਡ ਦੇ ਦੌਰਾਨ ਇਹਦੀ ਬਾਹਰ ਕਿਸੇ ਕੁੜੀ ਨਾਲ ਗੱਲਬਾਤ ਹੋ ਗਈ। ਹੁਣ ਤੂੰ ਆਪ ਦੱਸ, ਇਹ ਧੋਖਾ ਨਹੀਂ ਹੈ ਤੇ ਹੋਰ ਕੀ ਹੈ?
ਅੱਛਾ, ਪਰ ਤੂੰ ਮੈਨੂੰ ਇੱਕ ਗੱਲ ਦੱਸ, ਤੈਨੂੰ ਇਹ ਸਾਰੀ ਗੱਲ ਬਾਰੇ ਕਿੱਦਾਂ ਪਤਾ ਲੱਗਿਆ?
ਇਹ ਸਭ ਕੁਝ ਨਾ ਅੱਜੂ ਨੇ ਮੈਨੂੰ ਆਪ ਆਪਣੇ ਮੂੰਹੋਂ ਦੱਸਿਆ ਹੈ, ਕਿਉਂਕਿ ਉਹਨੂੰ ਪਤਾ ਸੀ ਜੇ ਮੈਨੂੰ ਬਾਹਰੋਂ ਪਤਾ ਲੱਗਦਾ ਤਾਂ ਵੀ ਮੈਂ ਉੱਤੇ ਗੁੱਸੇ ਹੋਣਾ ਹੀ ਸੀ, ਤਾਂ ਉਹਨੇ ਆਪ ਹੀ ਦੱਸਤਾ।
ਪਰ ਨਹੀਂ ਰੀਆ, ਉਹ ਤੈਨੂੰ ਨਾ ਗਵਾਉਣਾ ਨਹੀਂ ਚਾਹੁੰਦਾ, ਇਸ ਲਈ ਤੈਨੂੰ ਉਹਨੇ ਆਪ ਸਾਰਾ ਕੁਝ ਸੱਚ ਦੱਸਿਆ ਹੈ।
ਯਾਰ ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ, ਮੈਨੂੰ ਸਿਰਫ ਇੰਨਾ ਪਤਾ ਹੈ ਕਿ ਉਹਨੇ ਮੈਨੂੰ ਧੋਖਾ ਦਿੱਤਾ ਹੈ ਤੇ ਮੈਂ ਉਹਦੇ ਘਰ ਦੁਬਾਰਾ ਨਹੀਂ ਜਾਣਾ। ਪਰ ਤੂੰ ਅੱਜ ਇੱਕੋ ਦਮ ਉਹਦੀ ਸਾਈਡ ਕਿਉਂ ਲੈਣੀ ਸ਼ੁਰੂ ਕਰਤੀ?
ਅੱਛਾ, ਪਰ ਤੂੰ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਮੇਰੇ ਪਿਛਲੀ ਵਾਰੀ ਘਰ ਆਈ ਸੀ ਉਦੋਂ ਮੇਰਾ ਘਰ ਇਹ ਸੀ ਜਾਂ ਕੋਈ ਹੋਰ ਸੀ?
ਹਾਂ ਯਾਰ, ਉਹ ਤਾਂ ਘਰ ਹੋਰ ਸੀਗਾ ਤੇ ਇਹ ਹੋਰ ਹੈ।
ਇਹ ਮੇਰੇ ਸਹੁਰਿਆਂ ਦਾ ਘਰ ਹੈ ਤੇ ਰਾਜੀ ਖੁਸ਼ੀ ਅੱਜ ਮੈਂ ਇਸ ਘਰ ਵਿੱਚ ਅੱਜੂ ਕਰਕੇ ਵਸ ਰਹੀ ਹਾਂ।
ਅੱਜੂ ਕਰਕੇ? ਮੈਂ ਸਮਝੀ ਨਹੀਂ।
ਕੁਝ ਕੁ ਟਾਈਮ ਪਹਿਲਾਂ ਨਾ ਅੱਜੂ ਮੈਨੂੰ ਮਾਰਕੀਟ 'ਚ ਮਿਲਿਆ ਸੀ ਤੇ ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ, ਜਿਹੜਾ ਦੂਜਿਆਂ ਦੇ ਘਰ ਪੱਟਦੇ ਨਾ ਉਹ ਆਪ ਕਦੇ ਖੁਸ਼ ਨਹੀਂ ਰਹਿ ਸਕਦੇ, ਤੇ ਇਹੀ ਗੱਲ ਬਸ ਮੇਰੇ ਦਿਲ ਤੇ ਲੱਗ ਗਈ। ਤੇ ਜਾਂਦਾ ਜਾਂਦਾ ਇਹ ਵੀ ਗੱਲ ਕਹਿ ਕੇ ਗਿਆ ਸੀ, ਤੇਰੇ ਕੋਲ ਘਰ ਵੀ ਸੋਹਣਾ ਵਾ, ਪਾਰਲਰ ਵੀ ਤੇਰਾ ਸੋਹਣਾ ਚੱਲਦਾ ਹੈ, ਪਰ ਤੇਰੇ ਕੋਲ ਪੈਸਾ ਵੀ ਬਹੁਤ ਹੈ, ਪਰ ਜਿਹਦੇ ਕੋਲ ਪਰਿਵਾਰ ਨਹੀਂ ਨਾ ਉਹਦੇ ਲਈ ਸਾਰਾ ਕੁਝ ਮਿੱਟੀ ਹੈ।
ਅੱਛਾ, ਤੇ ਫਿਰ ਤੈਨੂੰ ਵੀ ਇਹ ਚੀਜ਼ ਪਤਾ ਲੱਗ ਗਈ ਵੀ ਪਰਿਵਾਰ ਤੋਂ ਬਿਨਾਂ ਬੰਦੇ ਦੀ ਲਾਈਫ ਕੁਛ ਨਹੀਂ ਹੈਗੀ।
ਜਿਹੜੇ ਬੰਦੇ ਕਰਕੇ ਅੱਜ ਮੈਂ ਆਪਣੇ ਸਹੁਰੇ ਘਰ ਇੰਨੀ ਸੋਹਣੀ ਹੱਸਦੀ ਵਸਦੀ ਪਈ ਹਾਂ, ਉਸ ਬੰਦੇ ਨਾਲ ਭਲਾ ਮੈਂ ਕਿਵੇਂ ਗਲਤ ਕਰ ਸਕਦੀ ਹਾਂ?
ਤੇਰੇ ਕਹਿਣ ਦਾ ਕੀ ਮਤਲਬ ਹੈ, ਜਿਹੜੀ ਮੈਂ ਤੇਰੇ ਤੋਂ ਉਮੀਦ ਲਾਈ ਬੈਠੀ ਆ ਤੇ ਹੁਣ ਤੂੰ ਮੇਰਾ ਤਲਾਕ ਨਹੀਂ ਕਰਾਏਂਗੀ?
ਨਾ, ਜਿਹੜੇ ਬੰਦੇ ਨੇ ਮੇਰਾ ਘਰ ਵਸਾਇਆ ਹੈ, ਮੈਂ ਉਹਦਾ ਕਿੱਦਾਂ ਉਜਾੜ ਸਕਦੀ ਹਾਂ?
ਆਹੋ, ਤੇਰਾ ਘਰ ਵਸਾ ਕੇ ਉਹਨੇ ਮੇਰਾ ਘਰ ਉਜਾੜ ਦਿੱਤਾ। ਤੂੰ ਆਪ ਹੀ ਦੱਸ, ਇਹੋ ਜਿਹੇ ਬੰਦੇ ਦੇ ਕੋਲ ਮੈਂ ਕਿਵੇਂ ਜਾਵਾਂ ਜਿਹਨੇ ਮੇਰਾ ਤਾਂ ਛੱਡ ਆਪਣੀ ਧੀ ਦਾ ਖਿਆਲ ਵੀ ਨਹੀਂ ਕੀਤਾ।
ਦੇਖ ਰੀਆ, ਜੇ ਅੱਜੂ ਨੇ ਸਾਰਾ ਕੁਝ ਤੈਨੂੰ ਆਪਣੇ ਮੂੰਹੋਂ ਦੱਸਿਆ ਹੈ ਨਾ, ਤਾਂ ਇਹਦਾ ਮਤਲਬ ਇਹ ਹੈ ਕਿ ਉਹਦੇ ਕੋਲ ਗਲਤੀ ਹੋ ਗਈ ਏ, ਪਰ ਉਹ ਤੇਰੇ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਿਹਾ।
ਦੇਖ ਮਲਕਾ, ਆਹ ਗੱਲਾਂ ਨਾ ਉਹਨੂੰ ਉਹ ਸਭ ਚੀਜ਼ਾਂ ਕਰਨ ਤੋਂ ਪਹਿਲੇ ਸੋਚਣੀਆਂ ਚਾਹੀਦੀਆਂ ਸੀਗੀਆਂ। ਜਦੋਂ ਮੈਂ ਤੇਰੇ ਕੋਲ ਗਈ ਆ ਨਾ, ਤੈਨੂੰ ਨਹੀਂ ਪਤਾ ਉਹਨੇ ਮੈਨੂੰ ਘਰ ਜਾ ਕੇ ਕਿੰਨੀਆਂ ਗੱਲਾਂ ਸੁਣਾਈਆਂ ਨੇ।
ਦੇਖ, ਕਿਹੜੇ ਹਸਬੈਂਡ ਵਾਈਫ 'ਚ ਲੜਾਈ ਨਹੀਂ ਹੁੰਦੀ, ਸਿਆਰਾਂ 'ਚ ਹੀ ਹੁੰਦੀ ਏ। ਮੈਨੂੰ ਐਂ ਲੱਗਦਾ ਹੈ ਕਿ ਤੈਨੂੰ ਇੱਕ ਵਾਰੀ ਅੱਜੂ ਨੂੰ ਮਾਫ ਕਰਕੇ ਉਹਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ।
ਯਾਰ, ਮੈਂ ਤਾਂ ਤੇਰੇ ਕੋਲ ਇੰਨੀ ਉਮੀਦ ਨਾਲ ਆਈ ਆ ਤੇ ਤੂੰ ਐ ਮੈਨੂੰ ਲੈਕਚਰ ਹੀ ਦੇਈ ਜਾਂਦੀ ਪਈ ਐ।
ਬੇਸ਼ੱਕ ਅੱਜ ਮੈਂ ਤੇਰੀਆਂ ਨਜ਼ਰਾਂ ਵਿੱਚ ਗਲਤ ਹਾਂ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਕਿਸੇ ਦਾ ਘਰ ਵਸਾਉਣ ਵਿੱਚ ਉਸ ਦੀ ਅੱਜ ਮਦਦ ਕਰ ਰਹੀ ਹਾਂ।
ਉਹ ਜਾਓ ਭੈਣਾ, ਟਿਕ ਕੇ ਬਹਿ ਜਾ। ਤੈਨੂੰ ਕੀ ਲੱਗਦਾ ਹੈ, ਦੁਨੀਆ ਤੇ ਹੋਰ ਵਕੀਲ ਹੈ ਨੀ ਗੇ? ਮੈਂ ਆਪੇ ਲੱਭ ਲੂੰ, ਤੂੰ ਨਹੀਂ ਕਰਾਣਾ ਨਾ ਸਹੀ।
ਰੀਆ, ਇੱਕ ਮਿੰਟ ਗੱਲ ਸੁਣ।
ਹਾਂ, ਸੁਣਾ ਦੇ ਹੋਰ ਕੁਛ ਜੇ ਰਹਿ ਗਿਆ ਹੋਵੇ ਤਾਂ।
ਆਪਣਾ ਨਹੀਂ ਨਾ, ਆਪਣੀ ਧੀ ਦਾ ਹੀ ਸੋਚ ਲੈ, ਕਿਉਂਕਿ ਇੱਕ ਧੀ ਦੀਆਂ ਖਵਾਇਸ਼ਾਂ ਨਾ ਉਹਦਾ ਪਿਓ ਹੀ ਪੂਰੀਆਂ ਕਰ ਸਕਦਾ, ਕੋਈ ਹੋਰ ਨਹੀਂ ਪੂਰੀਆਂ ਕਰ ਸਕਦਾ।
ਹਾਂਜੀ ਮੰਮੀ, ਫਿਰ ਤੁਸੀਂ ਮੈਨੂੰ ਬੁਲਾਇਆ, ਜੈਸਮੀਨ ਨੇ ਫਿਰ ਕੁਝ ਕਰਤਾ?
ਆ ਪੁੱਤ, ਜੈਸਮੀਨ ਨਾ ਰਾਧਿਕਾ ਕੋਲੋਂ ਫੇਰ ਲੱਡੂ ਖੋਹ ਰਹੀ ਏ। ਮੈਂ ਤੈਨੂੰ ਤਾਂ ਬੁਲਾਇਆ ਸੀ ਕਿ ਮੈਂ ਤੇਰੇ ਨਾਲ ਗੱਲ ਕਰ ਲਵਾਂ, ਫਿਰ ਤੂੰ ਕੱਲ ਨੂੰ ਕਹੇਂਗਾ ਵੀ ਮੰਮੀ ਮੈਨੂੰ ਲੁੱਤੀਆਂ ਲਾਉਂਦੀ ਏ।
ਮੰਮੀ, ਇਹੀ ਗੱਲ ਤੇ ਮੇਰੇ ਪੱਲੇ ਨਹੀਂ ਪੈਂਦੀ, ਇਹਨੂੰ ਹਫ਼ਤੇ ਦਸ ਦਿਨ ਬਾਅਦ ਹੋ ਹੀ ਜਾਂਦਾ, ਕਦੀ ਬੱਚਾ ਦੇ ਦਿੰਦੀ ਹੈ, ਕਦੀ ਬੱਚਾ ਖੋ ਲੈਂਦੀ ਹੈ।
ਇਹੀ ਗੱਲ ਤਾਂ ਮੈਂ ਤੈਨੂੰ ਦੱਸਣਾ ਚਾਹਨੀ ਆ ਵੀ ਜਦੋਂ ਜਵਾਕ ਉਹਨਾਂ ਨੂੰ ਦੇ ਦਿੱਤਾ ਹੈ, ਫਿਰ ਇਹਦਾ ਖੋਹਣ ਦਾ ਕੀ ਮਤਲਬ ਹੈ? ਉਹ ਹੁਣ ਮਾਂ ਪਿਓ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਨਾਲ ਹੀ ਉਹਨਾਂ ਕੋਲੋਂ ਜਵਾਕ ਖੋਹ ਲੈਂਦੀ।
ਦੇਖ ਲਓ, ਫਿਰ ਮੈਂ ਇਹਦੀ ਮਾਂ ਨੂੰ ਬੁਲਾ ਲੈਣਾ ਤੇ ਉਹਨਾਂ ਨਾਲ ਗੱਲ ਕਰ ਲੈਣਾ ਵੀ ਆਪਣੀ ਧੀ ਨੂੰ ਸਮਝਾ ਲਓ।
ਜਦੋਂ ਵੀ ਪੇਕੇ ਜਾ ਕੇ ਆਂਦੀ ਹੈ ਨਾ, ਆ ਕੇ ਨਾਲ ਹੀ ਆਪਣੇ ਘਰ 'ਚ ਕਲੇਸ਼ ਪੈ ਜਾਂਦਾ ਹੈ। ਹੁਣ ਇਹਦੇ ਭਰਾ ਨੇ ਇਹਦੇ ਕੋਲੋਂ ਰੱਖੜੀ ਨਹੀਂ ਬਣਾਈ, ਉਹੀ ਖੁੰਦਕ ਹੈ ਰਾਧਿਕਾ ਕੋਲੋਂ ਕੱਢਦੀ ਪਈ ਹੈ।
ਅੱਛਾ, ਇਹ ਗੱਲ ਆ।
ਹੁਣ ਉਹਨੇ ਪੇਕੇ ਜਾਣਾ ਸੀ ਤੇ ਜੈਸਮੀਨ ਨੇ ਉਹਦੇ ਕੋਲੋਂ ਜਾਂਦੇ ਜਵਾਕ ਖੋਹ ਲਿਆ। ਹੁਣ ਉਹਦੇ ਮਾਪਿਓ ਕੀ ਸੋਚਣਗੇ ਕਿ ਵੀ ਪਹਿਲੇ ਤਾਂ ਸਾਨੂੰ ਆਪਣੇ ਮੁੰਡੇ ਦੀ ਟੈਨਸ਼ਨ ਹੈ, ਫਿਰ ਹੁਣ ਦੋਤੇ ਦੀ ਟੈਨਸ਼ਨ ਲੈ ਕੇ ਬੈਠਣਗੇ।
ਮੰਮੀ, ਤੁਸੀਂ ਦਬਕਾ ਮਾਰਨਾ ਸੀ ਤੇ ਪੁੱਛਣਾ ਸੀ ਵੀ ਜਵਾਕ ਨੂੰ ਉਧਰ ਕਿਉਂ ਨਹੀਂ ਜਾਣ ਦੇ ਰਹੀ।
ਪੁੱਛਾਂ ਕੀ, ਟੁੱਟ ਟੁੱਟ ਕੇ ਤਾਂ ਮੈਨੂੰ ਪੈਣ ਲੱਗ ਗਈ ਏ। ਰਾਧਿਕਾ ਨੂੰ ਪਤਾ ਕੀ ਕਹਿੰਦੀ ਏ? ਕਹਿੰਦੀ ਜਿਹੋ ਜਿਹਾ ਮਾਮਾ ਹੈ ਤੇ ਉਹੋ ਜਿਹਾ ਤੂੰ ਮੇਰੇ ਮੁੰਡੇ ਨੂੰ ਬਣਾ ਦੇਂਗਾ। ਇਹ ਗੱਲਾਂ ਕਰਨ ਵਾਲੀਆਂ ਨੇ ਭਲਾ?
ਮੰਮੀ, ਫਿਰ ਤੈਨੂੰ ਜਵਾਬ ਨਹੀਂ ਦੇਣਾ ਆਇਆ, ਤੁਸੀਂ ਵੀ ਕਹਿ ਦੇਣਾ ਸੀ ਨਾ ਵੀ ਮੈਂ ਤੇਰੇ ਪੇਕੇ ਵੀ ਨਹੀਂ ਜਾਣ ਦੇਣਾ, ਤੇਰਾ ਭਰਾ ਕਿਹੜਾ ਚੱਜ ਦਾ।
ਮੈਂ ਤਾਂ ਪੁੱਤ ਗੱਲ ਨਾ ਦੱਬਣ ਦੀ ਕੋਸ਼ਿਸ਼ ਕਰਦੀ ਆ ਵੀ ਘਰ ਦੇ ਵਿੱਚ ਨਾ ਸ਼ਾਂਤੀ ਬਣੀ ਰਵੇ, ਪਰ ਇਹ ਕਿੱਥੇ ਹਟਦੀ ਏ। ਮੈਂ ਨਾ ਤੇਰੇ ਕੋਲ ਪਹਿਲੇ ਹੀ ਗੱਲ ਕਰ ਦੇਣੀ ਸੀ, ਮੈਨੂੰ ਤਾਂ ਤੇਰੇ ਗੁੱਸੇ ਤੋਂ ਡਰ ਲੱਗਦਾ ਹੈ ਵੀ ਜੈਸਮੀਨ ਫਿਰ ਮੁੰਡੇ ਦੇ ਹੱਕ ਜਤਾਉਣ ਲੱਗ ਗਈ ਏ। ਤੂੰ ਨਾ ਇਹਦੇ ਕੋਲੋਂ ਜਾ ਕੇ ਜਰਾ ਪੁੱਛ।
ਮੰਮੀ, ਮੇਰੇ ਨਾਲ ਪੁੱਛਣ ਦਾ ਤਰੀਕਾ ਫਿਰ ਹੋਰ ਹੈ, ਫਿਰ ਤੁਸੀਂ ਨਾ ਕਿਹੋ ਬਾਅਦ ਚੋਂ ਵੀ ਕੁੜੀ ਦੇ ਹੱਥ ਕਿਉਂ ਚੱਕਿਆ, ਜੋ ਤੁਹਾਡੇ ਕੋਲ ਭੱਜਦੀ ਆਊਗੀ।
ਮੈਂ ਤਾਂ ਨਾ ਤੈਨੂੰ ਰੋਕ ਰੋਕ ਕੇ ਥੱਕ ਗਈ ਆਂ, ਤੂੰ ਆਪਣੇ ਤਰੀਕੇ ਨਾਲ ਨਾ ਹੁਣ ਇਹਨੂੰ ਸਮਝਾ, ਤੇ ਜੇ ਨਹੀਂ ਸਮਝਦੀ ਨਾ ਤਾਂ ਮੈਂ ਇਹਦੀ ਮਾਂ ਕੋਲ ਜਾ ਕੇ ਆਨੀ ਆ ਵੀ ਸਾਡੇ ਹੱਸਦੇ ਵਸਦੇ ਘਰ 'ਚ ਕਿਉਂ ਕਲੇਸ਼ ਪਾਤਾ।
ਲੁਤੀਆ ਤੇ ਮੰਮੀ ਦੀ ਮਾਂ ਹੀ ਲਾਂਦੀ ਏ, ਤੇ ਜਦੋਂ ਅਸੀਂ ਲੱਡੂ ਰਾਧਿਕਾ ਦੀ ਝੋਲੀ ਪਾਇਆ ਉਦੋਂ ਤੇ ਕੁਝ ਜ਼ਿਆਦਾ ਹੀ ਫੋਨ ਕਰਦੀ ਏ ਇਹਨੂੰ।
ਹਰ ਜਗ੍ਹਾ ਸੱਸ ਦੀ ਨਹੀਂ ਗਲਤੀ ਹੁੰਦੀ ਬਈ ਨੂੰਹ ਨਾ ਵਸੇ, ਕਿਤੇ ਪੇਕਿਆਂ ਦਾ ਵੀ ਕਸੂਰ ਹੁੰਦਾ ਹੈ। ਜੇ ਹੁਣ ਇਹ ਟੁੱਟ ਕੇ ਗਈ ਨਾ ਤੇ ਇਹਦੀ ਮਾਂ ਦਾ ਹੀ ਕਸੂਰ ਹੋਏਗਾ।
ਕੋਈ ਨਹੀਂ ਮੰਮੀ, ਮੈਂ ਕਰਦਾ ਆਪਣੇ ਹਿਸਾਬ ਨਾਲ ਗੱਲ ਇਹਦੇ ਨਾਲ, ਇਹਨੇ ਏਦਾਂ ਲੋਟ ਨਹੀਂ ਆਣਾ।
ਭੈਣ ਜੀ, ਰੀਆ ਬਾਹਰ ਵੀ ਨਹੀਂ ਹੈਗੀ ਤੇ ਇੱਧਰ ਵੀ ਨਹੀਂ ਹੈਗੀ, ਰੀਆ ਕਿੱਥੇ ਆ?
ਨੀਚੇ ਦੁਕਾਨ ਤੱਕ ਗਈ ਆ, ਆ ਜਾਂਦੀ ਆ ਹੁਣੀ। ਮੈਂ ਚਾਹ ਪਾਣੀ ਬਣਾਉਣੀ ਆ ਉਦੋਂ ਤੱਕ।
ਮਾਸੀ ਜੀ, ਚਾਹ ਪਾਣੀ ਤਾਂ ਆਪਾਂ ਬਾਅਦ ਚ ਪੀ ਲਾਂਗੇ, ਤੁਸੀਂ ਪਹਿਲਾਂ ਨਾ ਰੀਆ ਨੂੰ ਬੁਲਾਓ, ਮੁੰਡਾ ਸਾਡਾ ਟੈਨਸ਼ਨ 'ਚ ਹੈ, ਪਹਿਲਾਂ ਇਹਨਾਂ ਦਾ ਹੀ ਨਿਬੇੜਾ ਕਰਾਈਏ।
ਮੰਮੀ, ਉਹ ਕਹਿੰਦਾ ਦੁੱਧ ਨਾ ਪੁਰਾਣਾ ਪਿਆ, ਤਾਜ਼ਾ ਆਏਗਾ ਤੇ ਭੇਜ ਦੇਗਾ ਘਰੇ ਹੀ।
ਪੁੱਤ, ਉੱਪਰ ਮੂੰਹ ਕਰਕੇ ਦੇਖ ਲੈ, ਕੌਣ ਆਇਆ ਬੈਠਾ ਹੈ?
ਤੁਸੀਂ ਸਾਰੇ ਇੱਥੇ ਤੇ ਅਚਾਨਕ?
ਨਾ ਕੀ ਗੱਲ, ਇੰਨਾ ਗੁੱਸਾ? ਤੂੰ ਫੋਨ ਵੀ ਨਹੀਂ ਚੱਕਦੀ ਪਈ, ਨਾ ਮੇਰਾ ਨਾ ਰਾਧਿਕਾ ਦਾ, ਤੇ ਅੱਜੂ ਦਾ ਨੰਬਰ ਤੂੰ ਬਲੌਕ 'ਚ ਹੀ ਪਾਤਾ।
ਮੰਮੀ, ਗੱਲਾਂ ਬਾਤਾਂ ਤਾਂ ਉੱਥੇ ਕਰੀਦੀਆਂ ਨੇ ਜਿੱਥੇ ਆਪਾਂ ਰਿਸ਼ਤਾ ਨਿਭਾਉਣਾ ਹੋਵੇ, ਪਰ ਤੁਹਾਡੇ ਪੁੱਤਰ ਨੇ ਉਹ ਹਰਕਤ ਕਰਕੇ ਮੈਨੂੰ ਸਾਰੇ ਰਿਸ਼ਤੇ ਤੋੜਨ ਤੇ ਮਜਬੂਰ ਕਰਤਾ।
ਰੀਆ, ਤੂੰ ਕਿਉਂ ਇਦਾਂ ਕਰਦੀ ਪਈ ਹੈ? ਮੰਨਦੀ ਆਂ ਅੱਜੂ ਨੇ ਗਲਤੀ ਕੀਤੀ ਹੈ, ਪਰ ਇਹ ਤਾਂ ਨਹੀਂ ਨਾ ਤੂੰ ਇੰਨੀ ਵੱਡੀ ਸਜ਼ਾ ਦੇ ਉਹਨੂੰ।
ਫਿਰ ਦੀਦੀ, ਤੁਸੀਂ ਆਪ ਹੀ ਦੱਸ ਦਿਓ ਕਿ ਮੈਂ ਇਹਨਾਂ ਨੂੰ ਇਹ ਗਲਤੀ ਦੀ ਕੀ ਸਜ਼ਾ ਦੇਵਾਂ?
ਤੂੰ ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦੇ, ਬਸ ਆਹ ਤਲਾਕ ਵਾਲੀ ਸਜ਼ਾ ਨਾ ਦੇ। ਮੈਂ ਤਾਂ ਤੇਰੀ ਮੰਮੀ ਅੱਗੇ ਵੀ ਤੇਰੇ ਤੋਂ ਮਾਫੀ ਮੰਗਦਾ, ਬਸ ਤੂੰ ਇੱਕ ਵਾਰੀ ਘਰ ਵਾਪਿਸ ਆ ਜਾ।
ਜੇ ਮੈਂ ਘਰ ਵਾਪਸ ਹੀ ਆਣਾ ਹੁੰਦਾ ਤੇ ਮੈਂ ਤੁਹਾਡਾ ਨੰਬਰ ਬਲੌਕ 'ਚ ਨਾ ਪਾਉਂਦੀ, ਇਹਨਾਂ ਦੇ ਫੋਨ ਚੱਕਣੇ ਬੰਦ ਨਾ ਕਰਦੀ। ਨਾਲੇ ਹੁਣ ਤਾਂ ਮੈਂ ਤਲਾਕ ਦੇ ਪੇਪਰ ਵੀ ਰੈਡੀ ਕਰਾ ਹੀ ਲੈਣੇ।
ਦੇਖੋ ਭੈਣ ਜੀ, ਕਿਵੇਂ ਮੁੰਡੇ ਦੇ ਹਾੜੇ ਕਢਾਉਣ ਲੱਗੀ ਹੋਈ ਹੈ। ਤੁਸੀਂ ਇਹਨੂੰ ਥੋੜ੍ਹਾ ਜਿਹਾ ਸਮਝਾਓ, ਐਡੀ ਵੀ ਕੋਈ ਵੱਡੀ ਗੱਲ ਨਹੀਂ ਹੋਈ ਜਿੱਡਾ ਇਹ ਹਊਆ ਬਣਾਈ ਬੈਠੀ ਹੈ।
ਤੁਹਾਨੂੰ ਕੀ ਲੱਗਦਾ ਭੈਣ ਜੀ, ਮੈਂ ਇਹਨੂੰ ਸਮਝਾਇਆ ਨਹੀਂ ਹੋਣਾ? ਇਹਨੂੰ ਹਫਤਾ ਹੋ ਗਿਆ ਇੱਥੇ ਆਈ ਨੂੰ, ਮੈਂ ਤਾਂ ਬਹੁਤ ਹੀ ਜ਼ਿਆਦਾ ਮੱਥਾ ਮਾਰ ਲਿਆ, ਪਰ ਇਹ ਨਹੀਂ ਸਮਝਦੀ ਪਈ ਕੁਛ ਵੀ।
ਮੰਮੀ ਜੀ, ਮੇਰੇ ਮੰਮੀ ਨਾਲ ਗੱਲ ਕਰਨ ਦੀ ਲੋੜ ਨਹੀਂ, ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਮੇਰੇ ਨਾਲ ਕਰੋ, ਮੈਂ ਤੁਹਾਡੇ ਸਾਹਮਣੇ ਹੀ ਤਾਂ ਬੈਠੀ ਹਾਂ।
ਰੀਆ, ਉੱਠ, ਮੇਰੇ ਨਾਲ ਬਾਹਰ ਚੱਲ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਦੀਦੀ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਇੱਥੇ ਸਾਰਿਆਂ ਦੇ ਸਾਹਮਣੇ ਕਰੋ।
ਲੈ ਰੀਆ, ਆ ਕੀ ਗੱਲ ਬਣੀ? ਗੁੱਸਾ ਤੇਰਾ ਅੱਜੂ ਨਾਲ ਹੈ, ਕੱਢੀ ਤੂੰ ਸਾਰਿਆਂ ਤੇ ਜਾਨੀ ਹੈ। ਨਾਲੇ ਭੈਣੇ, ਮੇਰੀ ਇੱਕ ਗੱਲ ਸੁਣ, ਗੁੱਸੇ 'ਚ ਲਏ ਹੋਏ ਫੈਸਲੇ ਨਾ ਸਾਰੀ ਜ਼ਿੰਦਗੀ ਬਹੁਤ ਤੰਗ ਕਰਦੇ ਨੇ।
ਚਲੋ ਠੀਕ ਹੈ ਦੀਦੀ, ਤੁਹਾਡੇ ਕਹਿਣ ਤੇ ਮੈਂ ਅੱਜੂ ਨੂੰ ਮਾਫ ਕਰ ਦਿੰਦੀ ਹਾਂ, ਤੁਹਾਡੀ ਗੱਲ ਸਿਰ ਮੱਥੇ, ਪਰ ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ, ਜਿਹੜੀ ਹਰਕਤ ਅੱਜੂ ਨੇ ਕੀਤੀ ਹੈ ਜੇ ਉਹੀ ਪਵਨ ਜੀਜਾ ਜੀ ਕਰਦੇ ਤਾਂ ਤੁਸੀਂ ਮਾਫ ਕਰ ਦੇਣਾ ਸੀ?
ਰੀਆ ਪੁੱਤ, ਤੈਨੂੰ ਪਤਾ ਵੀ ਲੱਗਦਾ ਵੀ ਤੂੰ ਕੀ ਬੋਲਦੀ ਪਈ ਹੈਗੀ? ਨਹੀਂ, ਮੈਂ ਤੈਨੂੰ ਕੱਲ ਸਮਝਾਇਆ ਸੀ ਵੀ ਉਹਨਾਂ ਨੇ ਗੱਲ ਕਰਨ ਆਉਣਾ ਤੇ ਤੂੰ ਕੁਝ ਬੋਲਣਾ ਨਹੀਂ ਹੈ।
ਕੋਈ ਨਹੀਂ ਭੈਣ ਜੀ, ਇਹਨੂੰ ਆਪਣੇ ਨਾ ਮਨ ਦਾ ਗੁੱਸਾ ਕੱਢ ਲੈਣ ਦਿਓ। ਜਦੋਂ ਇਹਦਾ ਗੁੱਸਾ ਸ਼ਾਂਤ ਹੋ ਜਾਊਗਾ ਨਾ, ਤਾਂ ਇਹਨੂੰ ਆਪੇ ਪਤਾ ਲੱਗ ਜਾਊਗਾ ਵੀ ਮੁੰਡੇ ਨੇ ਗਲਤੀ ਕੀਤੀ ਹੈ ਤਾਂ ਕਿਉਂ ਕੀਤੀ ਹੈ।
ਮੰਮੀ, ਜੋ ਵੀ ਅੱਜੂ ਨੇ ਕੀਤਾ ਨਾ, ਨਾ ਤਾਂ ਉਹ ਨਿਆਣਪੁਣੇ 'ਚ ਕੀਤਾ ਹੈ ਤੇ ਨਾ ਹੀ ਨਸ਼ੇ 'ਚ, ਪੂਰੇ ਹੋਸ਼ੋ ਹਵਾਸ 'ਚ ਕੀਤਾ ਹੈ। ਤੇ ਨਾਲੇ ਮੈਂ ਤੁਹਾਡੇ ਨਾਲ ਹੋਰ ਨਹੀਂ ਬਹਿਸਣਾ ਚਾਹੁੰਦੀ, ਮੈਂ ਸਿਰਫ ਇੰਨਾ ਕਹਿਣਾ ਹੈ ਕਿ ਤਲਾਕ ਦੇ ਪੇਪਰ ਰੈਡੀ ਨੇ, ਮੈਂ ਜਲਦੀ ਤੁਹਾਡੇ ਸਾਰਿਆਂ ਨਾਲ ਆਪਣਾ ਰਿਸ਼ਤਾ ਖਤਮ ਕਰ ਲੈਣਾ।
ਰੀਆ, ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ ਵੀ ਜਿਹੜਾ ਤੈਨੂੰ ਇੱਕ ਗੁੱਡਾ ਪਸੰਦ ਨਹੀਂ ਆਇਆ ਤੇ ਦੂਸਰਾ ਲੈ ਆਂਦਾ। ਨੇ ਅੱਜੂ ਨੇ ਕਿੰਨੀ ਵਾਰ ਅੰਸ਼ੂ ਦੀ ਸਹੁੰ ਖਾ ਲਈ ਆ, ਇੱਕ ਵਾਰੀ ਤਾਂ ਉਹਦੀ ਗੱਲ ਮੰਨ ਲੈ।
ਰੀਆ, ਇੱਕ ਬਾਪ ਨਾ ਜਿੰਨੀਆਂ ਮਰਜ਼ੀ ਗਲਤੀਆਂ ਕਰ ਲੇ, ਪਰ ਆਪਣੀ ਧੀ ਦੀ ਸਹੁੰ ਕਦੇ ਉਹ ਝੂਠੀ ਨਹੀਂ ਖਾ ਸਕਦਾ। ਇਹ ਗੱਲ ਤੈਨੂੰ ਵੀ ਚੰਗੀ ਤਰ੍ਹਾਂ ਪਤਾ। ਤੂੰ ਉਸ ਘਰ 'ਚ ਰਹਿ ਕੇ ਕਿੰਨੀਆਂ ਗਲਤੀਆਂ ਕੀਤੀਆਂ ਤੇ ਸਾਰਿਆਂ ਨੇ ਤੇਰੀਆਂ ਸਾਰੀਆਂ ਗਲਤੀਆਂ ਮਾਫ ਕੀਤੀਆਂ, ਤੇ ਤੂੰ ਇੱਕ ਗਲਤੀ ਅੱਜੂ ਦੀ ਨਹੀਂ ਮਾਫ ਕਰ ਸਕਦੀ?
ਦੀਦੀ, ਮੈਂ ਸਭ ਕੁਝ ਬਰਦਾਸ਼ਤ ਕਰ ਸਕਦੀ ਹਾਂ, ਪਰ ਧੋਖਾ ਮੇਰੇ ਤੋਂ ਬਰਦਾਸ਼ਤ ਨਹੀਂ ਹੈ, ਉਹ ਵੀ ਉਸ ਇਨਸਾਨ ਤੋਂ ਜਿਹੜਾ ਮੇਰੇ ਲਈ ਬਹੁਤ ਮਾਇਨੇ ਰੱਖਦਾ ਸੀ।
ਭੈਣ ਜੀ, ਹੁਣ ਇਹਨੂੰ ਨਾ ਤੁਸੀਂ ਉਹ ਸਮਝਾ ਸਕਦੇ ਆ, ਸਾਡੇ ਅੱਗੇ ਤਾਂ ਤੋੜ ਤੋੜ ਕੇ ਜਵਾਬ ਦਿੰਦੀ ਪਈ ਹੈ।
ਭੈਣ ਜੀ, ਜਦੋਂ ਦੀ ਆਈ ਹੈ ਮੈਂ ਉਦੋਂ ਦੀ ਸਮਝਾਈ ਜਾਂਦੀ ਹਾਂ, ਪਤਾ ਨਹੀਂ ਇਹਦੀ ਅਕਲ ਤੇ ਕੀ ਪੜਦਾ ਪਿਆ ਹੋਇਆ, ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ।
ਮੰਮੀ ਜੀ, ਮੈਂ ਆਪਣੇ ਕੀਤੇ ਦੀ ਨਾ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਅੱਜ ਇੱਥੋਂ ਖਾਲੀ ਨਹੀਂ ਜਾਣਾ, ਆਪਣਾ ਪਰਿਵਾਰ ਨਾਲ ਲੈ ਕੇ ਜਾਣਾ।
ਮੰਮੀ ਨੂੰ ਫੋਨ ਲਾਈ ਜਾਂਦੀ ਪਈ ਆ, ਮੰਮੀ ਮੇਰਾ ਫੋਨ ਕੱਟੀ ਜਾਂਦੇ ਪਏ ਨੇ।
ਪਵਾੜੇ ਸਾਰੇ ਤੇਰੀ ਮਾਂ ਦੇ ਪਾਏ ਨੇ, ਫਿਰ ਉਹਨੂੰ ਫੋਨ ਕਰੀ ਜਾਂਦੀ ਹੈ। ਜੋ ਤੈਨੂੰ ਪਤਾ ਤੇਰੀ ਮਾਂ ਨੇ ਤੈਨੂੰ ਭੜਕਾਣਾ ਹੀ ਹੈ, ਤੇ ਕਾਹਤੋਂ ਉਹਨੂੰ ਵਾਰੀ-ਵਾਰੀ ਫੋਨ ਕਰਦੀ ਹੈ?
ਮੈਂ ਵੀ ਕਵਾਂ, ਇੱਕ ਦਿਨ ਪੂਰਾ ਬੀਤ ਗਿਆ, ਮੰਮੀ ਨੇ ਤੁਹਾਨੂੰ ਲੁੱਤੀ ਨਹੀਂ ਲਾਈ। ਉਹੀ ਤੇ ਮੰਮੀ ਨੇ ਲੁੱਤੀ ਲਾਈ ਤਾਂ ਹੀ ਤੁਸੀਂ ਮੈਨੂੰ ਬੋਲਣ ਆਏ ਹੋ।
ਗੱਲਾਂ ਦਾ ਕੜਾਹ ਨਾ ਬਣਾ, ਮੈਨੂੰ ਬਸ ਇਹ ਦੱਸ ਤੂੰ ਲੱਡੂ ਕਿਉਂ ਖੋਇਆ ਰਾਧਿਕਾ ਤੋਂ?
ਮੇਰੀ ਗੱਲ ਸੁਣੋ ਧਿਆਨ ਨਾਲ, ਜਦੋਂ ਮੈਂ ਲੱਡੂ ਨੂੰ ਜਨਮ ਦਿੱਤਾ ਸੀ ਨਾ, ਜਿੰਨਾ ਪਿਆਰ ਮੈਂ ਉਹਨੂੰ ਉਦੋਂ ਕਰਦੀ ਸੀ, ਅੱਜ ਵੀ ਮੈਂ ਉਹਨੂੰ ਓਨਾ ਹੀ ਪਿਆਰ ਕਰਦੀ ਹਾਂ। ਪਰ ਪਤਾ ਨਹੀਂ ਕਿਉਂ ਮੇਰੇ ਕੋਲ ਰਾਧਿਕਾ ਕੋਲ ਲੱਡੂ ਦੇਖ ਨਹੀਂ ਹੋ ਰਿਹਾ।
ਲੱਡੂ ਨੂੰ ਨਾ ਮਾਂ ਦਾ ਵੀ ਪਿਆਰ ਮਿਲ ਰਿਹਾ ਤੇ ਪਿਓ ਦਾ ਵੀ ਪਿਆਰ ਮਿਲ ਰਿਹਾ, ਬਸ ਤੇਰੇ ਤੋਂ ਜਰ ਨਹੀਂ ਹੋ ਰਿਹਾ।
ਤੁਸੀਂ ਜੋ ਮਰਜ਼ੀ ਕਹੀ ਜਾਓ ਜੀ, ਮੈਨੂੰ ਤਾਂ ਬਸ ਇੰਨਾ ਹੀ ਪਤਾ ਵੈ ਕਿ ਮਤਰਈ ਮਾਂ ਨਾ ਮਤਰਈ ਹੁੰਦੀ ਹੈ, ਉਹ ਕਦੇ ਵੀ ਜਨਮ ਦੇਣ ਵਾਲੀ ਦੀ ਥਾਂ ਨਹੀਂ ਲੈ ਸਕਦੀ।
ਫਾਲਤੂ ਨਾ ਬੋਲ, ਨਹੀਂ ਤੇ ਹੁਣੇ ਇੱਕ ਕੰਨ ਤੇ ਪੈ ਨਹੀਂ ਤੇਰੇ। ਮਤਰਈ ਹੋਏਗੀ ਤੇਰੇ ਵਾਸਤੇ, ਮੇਰੇ ਵਾਸਤੇ ਮੇਰੇ ਬੱਚੇ ਦੇ ਮਾਂ ਪਿਓ ਨੇ। ਅੱਜ ਤੋਂ ਬਾਅਦ ਮੇਰੇ ਭਰਾ ਤੇ ਰਾਧਿਕਾ ਨੂੰ ਕੁਝ ਨਹੀਂ ਕਹਿਣਾ, ਤੇ ਨਾਲੇ ਜਿੱਦਾਂ ਉਹਦੇ ਕੋਲ ਜਵਾਕ ਹੋਇਆ ਹੀ ਉਦਾਂ ਹੀ ਉਹਦੀ ਗੋਦੀ ਵਾਪਸ ਪਾ।
ਚਲੋ ਠੀਕ ਹੈ, ਉਹ ਆਂਦੀ ਹੈ ਨਾ, ਉਹਨੂੰ ਮੈਂ ਜਵਾਕ ਵਾਪਸ ਕਰ ਦਾਂਗੀ। ਪਰ ਇੱਕ ਗੱਲ ਦਾ ਨਾ ਤੁਸੀਂ ਵੀ ਧਿਆਨ ਰੱਖਣਾ, ਤੁਸੀਂ ਕਿਹਾ ਸੀਗਾ ਕਿ ਜਵਾਕ ਘਰ ਦਾ ਹੈ ਤੇ ਘਰ 'ਚ ਹੀ ਰਹੇਗਾ, ਮੈਂ ਕਿਤੇ ਬਾਹਰ ਨਹੀਂ ਜਾਣ ਦੇਣਾ।
ਚੱਲ ਠੀਕ ਹੈ, ਅੱਜ ਤੋਂ ਬਾਅਦ ਨਾ ਜਵਾਕ ਰਾਧਿਕਾ ਬਾਹਰ ਲੈ ਕੇ ਜਾਏਗੀ ਤੇ ਨਾ ਤੂੰ ਲੈ ਕੇ ਜਾਏਂਗੀ। ਬੋਲ ਮਨਜ਼ੂਰ ਹੈ ਤੇ?
ਲੈ, ਮੈਂ ਕਿਉਂ ਨਹੀਂ ਲੈ ਕੇ ਜਾ ਸਕਦੀ? ਮੈਂ ਉਹਨੂੰ ਢਿੱਡੋਂ ਜਨਮ ਦਿੱਤਾ ਹੈ, ਪਹਿਲਾ ਹੱਕ ਤਾਂ ਮੇਰਾ ਹੀ ਬਣਦਾ ਹੈ।
ਤੇਰਾ ਹੱਕ ਤੇ ਉਦੋਂ ਹੀ ਖਤਮ ਹੋ ਗਿਆ ਸੀ ਜੋ ਤੂੰ ਜਵਾਕ ਰਾਧਿਕਾ ਦੀ ਝੋਲੀ ਪਾਤਾ ਸੀ। ਇਹ ਤੇ ਰਾਧਿਕਾ ਦਾ ਇੱਕ ਪਿਆਰ ਹੀ ਆ ਜਿਹੜਾ ਤੈਨੂੰ ਜਵਾਕ ਫੜਾ ਦਿੰਦੀ ਆ ਉਹ। ਜੇ ਦੁਬਾਰਾ ਹੁਣ ਮੈਨੂੰ ਕੋਈ ਲੱਡੂ ਨੂੰ ਲੈ ਕੇ ਇਸ ਘਰ ਸੁਣਨ ਨੂੰ ਮਿਲ ਗਿਆ ਨਾ, ਤੇ ਤੇਰੀ ਮਾਂ ਦੀ ਕਲਾਸ ਮੈਂ ਹੀ ਲਾਉਂਗਾ।
ਇੱਕ ਤਾਂ ਨਾ ਮੈਨੂੰ ਮਲਕਾ ਤੇ ਗੁੱਸਾ ਆਈ ਜਾਂਦਾ, ਇੰਨੀਆਂ ਉਮੀਦਾਂ ਲੈ ਕੇ ਗਈ ਸੀ ਤੇ ਇਹਨੇ ਅੱਜੂ ਦੀਆਂ ਸਿਫਤਾਂ ਕਰ ਕਰਕੇ ਖਾਲੀ ਮੋੜ ਦਿੱਤਾ।
ਦੀਦੀ, ਤੁਸੀਂ ਆ ਕੇ ਖੜ ਤਾਂ ਗਏ ਹੋ, ਪਰ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਉਸ ਰਿਲੇਟਡ।
ਰੀਆ, ਤੂੰ ਮੈਨੂੰ ਦੀਦੀ ਵੀ ਕਹਿ ਰਹੀ ਹੈ ਤੇ ਦੀਦੀ ਦੀ ਕੋਈ ਗੱਲ ਵੀ ਨਹੀਂ ਮੰਨਦੀ। ਜਿਹੜਾ ਤੂੰ ਦੁਬਾਰਾ ਮੇਰੇ ਨਾਲ ਰਿਸ਼ਤਾ ਸ਼ੁਰੂ ਕੀਤਾ ਸੀ, ਕੀ ਗੱਲ ਉਹ ਇਦਾਂ ਹੀ ਸੀ?
ਨਹੀਂ ਦੀਦੀ, ਮੇਰਾ ਤੇ ਤੁਹਾਡਾ ਰਿਸ਼ਤਾ ਤਾਂ ਉੱਦਾਂ ਹੀ ਰਹੇਗਾ। ਬਸ ਮੈਨੂੰ ਇੰਨਾ ਪਤਾ ਹੈ ਕਿ ਤੁਸੀਂ ਆਪਣੇ ਭਰਾ ਦੇ ਹੱਕ ਦੀ ਗੱਲ ਹੀ ਕਰਨ ਆਉਂਗੇ ਇੱਥੇ, ਤਾਂ ਮੈਂ ਉਸ ਰਿਲੇਟਡ ਕੋਈ ਗੱਲ ਨਹੀਂ ਕਰਨਾ ਚਾਹੁੰਦੀ।
ਤੂੰ ਨਾ ਹਲੇ ਆਪਣੇ ਨਨਾਣ ਨੂੰ ਜਾਣ ਹੀ ਨਹੀਂ ਪਾਈ ਚੰਗੀ ਤਰ੍ਹਾਂ। ਮੈਂ ਤਾਂ ਉਹਨਾਂ ਵਿੱਚੋਂ ਆ, ਮੈਂ ਸੱਚ ਪਿੱਛੇ ਨਾ ਆਪਣਿਆਂ ਨਾਲ ਰਿਸ਼ਤੇ ਵੀ ਖਰਾਬ ਕਰ ਦਿੰਦੀ ਆ। ਮੈਂ ਤਾਂ ਤੈਨੂੰ ਇਹੀ ਸਲਾਹ ਦੇਣ ਆਈ ਆ ਕਿ ਅੱਜੂ ਨੂੰ ਇੱਕ ਵਾਰੀ ਮਾਫ ਕਰ ਦੇ ਤੇ ਆਪਣਾ ਘਰ ਵਸਾ।
ਦੀਦੀ, ਬਹੁਤੀਆਂ ਗੱਲਾਂ ਤਾਂ ਕਰੂੰਗੀ ਨਹੀਂ। ਜਿਹੜੀ ਗੱਲ ਮੈਂ ਅੰਦਰ ਪੁੱਛੀ ਸੀ ਉਹੀ ਤੁਹਾਨੂੰ ਹੁਣ ਪੁੱਛਦੀ ਹਾਂ ਵੀ ਜੇ ਇਹੀ ਗਲਤੀ ਪਵਨ ਜੀਜਾ ਜੀ ਕਰਦੇ ਤਾਂ ਤੁਸੀਂ ਕੀ ਕਰਦੇ?
ਜੇ ਇਹੀ ਗੱਲ ਤੇ ਆਨੀ ਆ ਨਾ, ਜੇ ਮੇਰੇ ਘਰ ਵਾਲੇ ਨੇ ਇਹੀ ਗਲਤੀ ਕੀਤੀ ਹੁੰਦੀ ਤਾਂ ਉਹ ਆਪ ਆ ਕੇ ਮੈਨੂੰ ਦੱਸ ਰਹੇ ਆ ਤੇ ਮੈਂ ਮਾਫ ਕਰ ਦਿੰਦੀ। ਤੇ ਤੈਨੂੰ ਵੀ ਪਤਾ, ਅੱਜੂ ਨੇ ਵੀ ਸਾਰੀ ਗੱਲ ਤੈਨੂੰ ਆਪ ਦੱਸੀ ਆ, ਬਾਹਰੋਂ ਨਹੀਂ ਪਤਾ ਲੱਗੀ। ਜਿਹੜੇ ਬੰਦੇ ਨੇ ਗਲਤੀ ਕੀਤੀ ਹੈ ਉਹ ਆਪ ਅੱਗੇ ਆ ਕੇ ਮਾਫੀ ਮੰਗਦਾ ਪਿਆ, ਤੈਂ ਕੀ ਗੱਲ ਮਾਫ ਨਹੀਂ ਕਰ ਸਕਦੀ?
ਦੀਦੀ, ਗਲਤੀਆਂ ਤਾਂ ਜ਼ਿੰਦਗੀ 'ਚ ਮੈਂ ਬਹੁਤ ਕੀਤੀਆਂ ਨੇ, ਪਰ ਇਹੋ ਜਿਹੀ ਕੋਈ ਗਲਤੀ ਨਹੀਂ ਕੀਤੀ, ਕਿਉਂਕਿ ਇਹ ਵਾਲੀ ਗਲਤੀ ਬਾਰੇ ਮੈਂ ਕਦੇ ਸੋਚਿਆ ਤੱਕ ਵੀ ਨਹੀਂ।
ਰੀਆ, ਮੈਂ ਤੇਰੇ ਨਾਲ ਨਾ ਕਿਸੇ ਗੱਲ ਦਾ ਧੱਕਾ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਮੈਂ ਤੈਨੂੰ ਕਹਿੰਨੀ ਆ ਕਿ ਜ਼ਬਰਦਸਤੀ ਅੱਜੂ ਨਾਲ ਆਪਣਾ ਰਿਸ਼ਤਾ ਜੋੜ। ਪਰ ਇੱਕ ਗੱਲ ਯਾਦ ਰੱਖੀ, ਤੂੰ ਇਹ ਨਾ ਅੱਜੂ ਨੂੰ ਸੱਚ ਬੋਲਣ ਦੀ ਸਜ਼ਾ ਦੇ ਰਹੀ ਹੈ।
ਕੀ ਹੋਇਆ ਪੁੱਤ, ਬਣਿਆ ਇਹਦਾ ਮਨ?
ਮੰਮੀ, ਇੱਥੇ ਬਹਿ ਕੇ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਰੀਆ ਨੇ ਨਾ ਹੁਣ ਆਪਣਾ ਮਨ ਪੱਕਾ ਬਣਾ ਲਿਆ ਹੈ ਤੇ ਮੈਂ ਵੀ ਨਹੀਂ ਚਾਹੁੰਦੀ ਕਿ ਰੀਆ ਤਰਸ ਖਾ ਕੇ ਅੱਜੂ ਨਾਲ ਹੁਣ ਆਪਣਾ ਰਿਸ਼ਤਾ ਜੋੜੇ।
ਪੁੱਤ, ਜੇ ਤੂੰ ਕਵੇ ਤਾਂ ਮੈਂ ਮਿੰਨਤ ਤਰਲਾ ਕਰਕੇ ਦੇਖਾਂ ਇਹਦੇ ਨਾਲ।
ਨਹੀਂ ਮੰਮੀ, ਜਦੋਂ ਰਿਸ਼ਤੇ ਮਿੰਨਤਾਂ ਤਰਲੇ ਕਰਕੇ ਨਿਭਾਏ ਜਾਣ ਨਾ, ਉਹ ਜ਼ਿਆਦਾ ਦੇਰ ਚੱਲਦੇ ਨਹੀਂ ਹੈ। ਰਿਸ਼ਤੇ ਉਦੋਂ ਨਿਭਾਏ ਜਾਂਦੇ ਨੇ ਜਦੋਂ ਦੋਨੋਂ ਪਾਸਿਓਂ ਦਿਲੋਂ ਨਿਭਾਏ ਜਾਣ। ਅੱਜੂ, ਆ ਜਾ ਚੱਲੀਏ। ਅੱਛਾ ਮਾਸੀ ਜੀ, ਅਸੀਂ ਚੱਲਦੇ ਹਾਂ ਕਿਉਂਕਿ ਰੀਆ ਨੇ ਨਾ ਆਪਣਾ ਪੱਕਾ ਮਨ ਬਣਾ ਲਿਆ। ਰੀਆ, ਤੂੰ ਤਲਾਕ ਦੇ ਪੇਪਰ ਤਾਂ ਤਿਆਰ ਹੀ ਕਰਾ ਲਏ ਨੇ, ਕੋਈ ਗੱਲ ਨਹੀਂ ਭੇਜ ਦੇ, ਅੱਜੂ ਸਾਈਨ ਕਰ ਦੇਗਾ, ਕੋਈ ਜ਼ਬਰਦਸਤੀ ਨਹੀਂ। ਅੱਛਾ ਮਾਸੀ ਜੀ, ਜਾ ਰਹੇ ਹਾਂ ਅਸੀਂ।
ਚੰਗਾ ਭੈਣ ਜੀ, ਚੱਲਦੇ ਆ।
ਤੁਸੀਂ ਸਾਰੇ ਇੱਥੇ?
ਹਾਂ ਹਾਂ, ਅਸੀਂ ਸਾਰੇ ਇੱਥੇ। ਤੈਨੂੰ ਤਾਂ ਡੈਡੀ ਦੀ ਯਾਦ ਆਉਂਦੀ ਨਹੀਂ, ਪਰ ਡੈਡੀ ਨੂੰ ਤਾਂ ਆਉਂਦੀ ਆ ਨਾ ਤੇਰੀ ਯਾਦ।
ਲੈ ਡੈਡੀ, ਮੈਂ ਕਿਹੜਾ ਤੁਹਾਨੂੰ ਭੁੱਲੀ ਆ, ਬਸ ਮੰਮੀ।
ਲੈ ਪੁੱਤ, ਲੜਾਈ ਤਾਂ ਤੇਰੀ ਮੰਮੀ ਨਾਲ ਆ ਮੇਰੀ, ਤੇਰੇ ਨਾਲ ਥੋੜੀ ਆ। ਤੂੰ ਤਾਂ ਮੈਨੂੰ ਮਿਲ ਸਕਦੀ ਆ।
ਹਾਂ, ਮਾਫ ਕਰ ਸਕਦੀ ਸੀ ਮੈਂ ਤੇਰੇ ਡੈਡੀ ਨੂੰ ਜੇ ਉਹ ਮਾਫੀ ਮੰਗਦਾ ਮੇਰੇ ਤੋਂ। ਇੱਥੇ ਤਾਂ ਅੱਜੂ ਤੇਥੋਂ ਮਾਫੀ ਮੰਗ ਰਿਹਾ ਨਾ। ਮੈਂ ਤਾਂ ਤਾਂ ਕਾਹਲੀ ਪਈ ਹੋਈ ਆ ਵੀ ਲੋਕ ਮੈਨੂੰ ਨਾ ਮਿਹਣੇ ਮਾਰਨ ਵੀ ਆਪਦਾ ਤਾਂ ਘਰ ਵਸਾ ਨਹੀਂ ਸਕੀ, ਗਾਂ ਧੀ ਦਾ ਵੀ ਨਹੀਂ ਵਸਣ ਦੇ ਰਹੀ।
ਇਹ ਮੇਰੇ ਸਹੁਰਿਆਂ ਦਾ ਘਰ ਹੈ ਤੇ ਰਾਜੀ ਖੁਸ਼ੀ ਅੱਜ ਮੈਂ ਇਸ ਘਰ ਵਿੱਚ ਅੱਜੂ ਕਰਕੇ ਵਸ ਰਹੀ ਹਾਂ। ਆਪਣਾ ਨਹੀਂ ਨਾ, ਆਪਣੀ ਧੀ ਦਾ ਹੀ ਸੋਚ ਲੈ, ਕਿਉਂਕਿ ਇੱਕ ਧੀ ਦੀਆਂ ਖਵਾਇਸ਼ਾਂ ਨਾ ਉਹਦਾ ਪਿਓ ਹੀ ਪੂਰੀਆਂ ਕਰ ਸਕਦਾ, ਕੋਈ ਹੋਰ ਨਹੀਂ ਪੂਰੀਆਂ ਕਰ ਸਕਦਾ।
ਜੇ ਮੇਰੇ ਘਰ ਵਾਲੇ ਨੇ ਇਹੀ ਗਲਤੀ ਕੀਤੀ ਹੁੰਦੀ ਤਾਂ ਉਹ ਆਪ ਆ ਕੇ ਮੈਨੂੰ ਦੱਸ ਰਹੇ ਆ ਤੇ ਮੈਂ ਮਾਫ ਕਰ ਦਿੰਦੀ। ਤੇ ਤੈਨੂੰ ਵੀ ਪਤਾ, ਅੱਜੂ ਨੇ ਵੀ ਸਾਰੀ ਗੱਲ ਤੈਨੂੰ ਆਪ ਦੱਸੀ ਆ, ਬਾਹਰੋਂ ਨਹੀਂ ਪਤਾ ਲੱਗੀ। ਨਹੀਂ ਮੰਮੀ, ਜਦੋਂ ਰਿਸ਼ਤੇ ਮਿੰਨਤਾਂ ਤਰਲੇ ਕਰਕੇ ਨਿਭਾਏ ਜਾਣ ਨਾ, ਉਹ ਜ਼ਿਆਦਾ ਦੇਰ ਚੱਲਦੇ ਨਹੀਂ ਹੈ। ਰਿਸ਼ਤੇ ਉਦੋਂ ਨਿਭਾਏ ਜਾਂਦੇ ਨੇ ਜਦੋਂ ਦੋਨੋਂ ਪਾਸਿਓਂ ਦਿਲੋਂ ਨਿਭਾਏ ਜਾਣ।
ਪਾਪਾ, ਮੈਂ ਵੀ ਤੁਹਾਡੇ ਨਾਲ ਹੀ ਜਾਣਾ।
ਇੱਕ ਮਿੰਟ ਜ਼ਰਾ ਸਾਰੇ ਇੱਥੇ ਹੀ ਰੁਕਿਓ, ਮੈਂ ਹੁਣੇ ਆਈ। ਅੰਸ਼ੂ ਕੱਲੀ ਕਿਉਂ ਜਾਏਗੀ? ਮੈਂ ਵੀ ਨਾਲ ਹੀ ਚੱਲੂੰਗੀ।